ਟਰੰਪ ਨੂੰ ਕਹਿਣਾ ਚਾਹੁੰਦਾ ਤੂੰ ਗਰੀਬ ਲੋਕਾਂ ਦਾ ਡਿਪੋਰਟ ਕਰਦਾ ਪਿਆ ਇੱਕ ਇਹ ਬੰਦੇ ਨੂੰ ਉਥੋਂ ਡਿਪੋਰਟ ਕੀਤਾ ਜਾਵੇ ਇਹਨੂੰ ਕਿਹਨੂੰ ਡਿਪੋਰਟ ਕੀਤਾ ਉੱਥੇ ਸਾਲਿਆਂ ਨੇ ਇਹਨੂੰ ਚੋਅ ਬਣਾ ਕੇ ਰੱਖਿਆ ਇਹਨੂੰ ਬਾਹਰ ਬਹਿ ਕੇ ਇਹ ਪਕਾਈ ਮਾਰਦਾ ਰਹਿਣਾ ਸਾਰਾ ਦਿਨ ਸਾਡਾ ਮਾਣ ਖਰਾਬ ਕਰਦਾ ਜਦਾ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਇੱਕ ਵਾਰ ਇਹਨੂੰ ਉਥੋਂ ਡਿਪੋਰਟ ਕਰੇ ਅਸੀਂ 에어ਪੋਰਟ ਤੋਂ ਛਿਤਰਾ ਨਾਲ ਸਵਾਗਤ ਕਰਾਂਗੇ ਇਹਨਾਂ ਕਿ ਛਿਤਰਾ ਮਾਰ ਦੇਣ ਪੰਜਾਬ ਦੀ ਧਰਤੀ ਤੱਕ ਲੈ ਕੇ ਆਵਾਂਗੇ ਇਹ ਬੰਦਾ ਇੱਕ ਇੰਡੀਆ ਤੋਂ ਭਗੌੜਾ ਹੈ ਜਿਹੜਾ ਇੱਜ ਐਡਾ ਕ ਤਮ ਹੋਵੇ ਸਾਰਿਆਂ ਸਾਹਮਣੇ ਆ ਕੇ ਬੋਲੇ ਖਾਲਿਸਤਾਨ ਜਿੰਦਾਬਾਦ ਮੈਂ ਮੇਰੇ ਮੇਰੇ ਸਾਹਮਣੇ ਆ ਕੇ ਬੋਲੇ ਤੇ ਬੱਟ ਕੇ ਚਪੇੜਾ ਮਾਰਾਂ ਇਹ ਬਾਬਾ ਭੀਮਰਾਓ ਦੀ ਜਿਹਨੇ ਸਭਾ ਵਾਲੇ ਉਹਦੇ ਬੁੱਤ ਨਾਲ ਛੇੜਛਾੜ ਕੀ ਮਤਲਬ ਇਹਦਾ ਕਰਨਾ 트럼ਪ ਗਰੀਬ ਘਰਾਂ ਦੇ ਬੱਚਿਆਂ ਨੂੰ ਤਾਂ ਡਿਪੋਰਟ ਕਰਦਾ ਪਿਆ ਹੈ ਪਰ ਇੱਕ ਵਾਰ ਗੁਰਪਤਵੰਦ ਸਿੰਘ ਪੰਨੂ ਨੂੰ ਵੀ ਡਿਪੋਰਟ ਕਰੇ ਫਿਰ ਅਸੀਂ 에어ਪੋਰਟ ਤੇ ਹੀ ਉਸ ਨੂੰ ਦੱਸਾਂਗੇ ਇਹ ਸ਼ਬਦ ਹਨ ਸ਼ਿਵ ਸੈਨਾ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਜਿਨ੍ਹਾਂ ਦੇ ਵੱਲੋਂ ਡਾਕਟਰ ਭੀਮrao ਅੰਬੇਡਕਰ ਦੇ ਬੁੱਤ ਦੇ ਨਾਲ ਛੇੜਛਾੜ ਕਰਨ ਦੇ ਸਬੰਧ ਵਿੱਚ ਇਹ ਸ਼ਬਦ ਆਖੇ ਉਹਨਾਂ ਵੱਲੋਂ ਆਖਿਆ ਗਿਆ ਕਿ ਗੁਰਪਤਵੰਤ ਸਿੰਘ ਪੰਨੂ ਭਾਰਤ ਤੋਂ ਪਗੌੜਾ ਹੈ ਜੇ ਐਡਾ ਹੀ ਦਮ ਹੈ ਤਾਂ ਸਿੱਧਾ ਮੂੰਹ ਤੇ ਕਹੇ ਕਿ ਖਾਲਿਸਤਾਨ ਜ਼ਿੰਦਾਬਾਦ ਉਹਨਾਂ ਵੱਲੋਂ ਆਖਿਆ ਗਿਆ ਫਿਰ ਸਭ ਤੋਂ ਪਹਿਲਾਂ ਮੂੰਹ ਤੇ ਚਪੇੜ ਮੈਂ ਹੀ ਮਾਰਾਂਗਾ ਉਹਨਾਂ ਆਖਿਆ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਮੈਂ ਚੇਤਾਵਨੀ ਦਿੰਦਾ ਹਾਂ ਕਿੱਪਨੂ ਤੂੰ ਜਾਂ ਤਾਂ ਸੁਧਰ ਜਾ ਨਹੀਂ ਤਾਂ ਤੇਰੇ ਕਰਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਪਿਆ ਹੈ ਉਸ ਦਾ ਖਮਿਆਜ਼ਾ ਤੈਨੂੰ ਭੁਗਤਣਾ ਪੈ ਸਕਦਾ ਹੈ ਬਾਈ ਜਿਹੜੀ ਗੱਲ ਪੰਨੂ ਦੀ ਕਰਦੇ ਹੋ ਤੁਸੀਂ ਇਹਨੇ 4 ਮਹੀਨਿਆਂ ਚ 4 ਮਹੀਨਿਆਂ ਚ ਬਾਬਾ ਅਵੇਧਗਰ ਜੀ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਸੀ ਉਹਨਾਂ ਦੇ ਬੁੱਤ ਨਾਲ ਛੇੜਛਾੜ ਕਰਾਉਂਦਾ ਇਹ ਜਿਹੜਾ ਪੰਨੂ ਬਾਹਰ ਬਹਿ ਕੇ ਗੱਲਾਂ ਬਣਾਉਂਦਾ ਗੱਲਾਂ ਮਾਰਦਾ ਤੇ ਇਹ ਬੰਦਾ ਇੱਕ ਇੰਡੀਆ ਤੋਂ ਭਗੌੜਾ ਹੈ ਜੇ ਅਜ ਇਦਾਂ ਕਿ ਤਮ ਹੋਵੇ ਸਾਰਿਆਂ ਸਾਹਮਣੇ ਆ ਕੇ ਬੋਲੇ ਕਿ ਖਾਲਿਸਤਾਨ ਜਿੰਦਾਬਾਦ ਮੈਂ ਮੇਰੇ ਮੇਰੇ ਸਾਹਮਣੇ ਆ ਕੇ ਬੋਲੇ ਤੇ ਬੱਟ ਕੇ ਚਪੇੜਾ ਮਾਰਾਂ ਇਹ ਬਾਬਾ ਭੀਮਰਾਓ ਦੀ ਜਿਹਨੇ ਸਵਦਾ ਹਲੇ ਉਹਦੇ ਬੁੱਤ ਨਾਲ ਛੇੜ ਛੜ ਕੀ ਮਤਲਬ ਇਹਦਾ ਕਰਨਾ ਪਹਿਲਾਂ ਅੰਮ੍ਰਿਤਸਰ ਦੀ ਗੱਲ ਕਰੀ ਅੰਮ੍ਰਿਤਸਰ ਫਿਰ ਫਲੋਰ ਦੀ ਇਹ ਬੰਦੇ ਨੇ ਉਹ ਸਾਡੇ ਬਾਬਾ ਭੀਮਰਾਓ ਨੇ ਉਹਦੇ ਬੁੱਤ ਨਾਲ ਛੇੜ ਛੜ ਉੱਤੇ ਖਾਲਿਸਤਾਨ ਦੇ ਨਾਰੇ ਲਿਖੇ ਜਾਂਦੇ ਨੇ ਇਹ ਬਹੁਤ ਮੰਦ ਮੰਦੀ ਘਟਨਾ ਹੈ ਜਿਹੜਾ ਕਿ ਖਾਲਿਸਤਾਨੀ ਹੈ ਮੈਂ ਟਰੰਪ ਨੂੰ ਕਹਿਣਾ ਚਾਹੁੰਦਾ ਇਹ ਕਾਲੇस्तानी ਬੈਠ ਕੇ ਉੱਤੇ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹਿੰਦੂ ਭਾਈ ਜਨੇ ਸਾਡੇ ਪੰਜਾਬ ਦੇ ਸਿੱਖਾਂ ਨੂੰ ਇੱਕ ਮਾਹੌਲ ਖਰਾਬ ਕਰਨਾ ਚਾਹੁੰਦਾ ਤੇ ਇਹ ਮੈਂ ਟਰੰਪ ਨੂੰ ਕਹਿਣਾ ਚਾਹੁੰਦਾ ਤੂੰ ਗਰੀਬ ਲੋਕਾਂ ਨੂੰ ਤਾਂ ਡਿਪੋਰਟ ਕਰਦਾ ਪਿਆ ਇੱਕ ਇਹ ਬੰਦੇ ਨੂੰ ਉੱਥੋਂ ਡਿਪੋਰਟ ਕੀਤਾ ਜਾਵੇ ਇਹਨੂੰ ਕਿਉਂ ਡਿਪੋਰਟ ਕੀਤਾ ਉੱਥੇ ਸਾਲੇ ਨੇ ਇਹਨੂੰ ਚੋਅ ਬਣਾ ਕੇ ਰੱਖਿਆ ਇਹਨੂੰ ਪੰਨੂ ਨੂੰ ਜਿਹੜਾ ਇਹ ਪੰਨੂ ਹੈ ਇੱਕ ਵਾਰ ਇੰਡੀਆ ਆਵੇ ਤੇ ਇੰਡੀਆ ਆ ਕੇ ਫਿਰ ਦੱਸੋਗੇ ਅਸੀਂ ਕੀ ਚੀਜ਼ ਹੈ ਬਾਰ ਬਹਿ ਕੇ ਪਕਾਈ ਮਾਰਦਾ ਰਹਿਣਾ ਸਾਰਾ ਦਿਨ ਸਾਡਾ ਮਾਣ ਖਰਾਬ ਕਰਦਾ ਇਹਦਾ ਪੰਜਾਬ ਦਾ ਮੈਂ ਕਹਿਣਾ ਚਾਹੁੰਦਾ ਇੱਕ ਵਾਰ ਇਹਨੂੰ ਤੋਂ ਡਿਪੋਰਟ ਕਰੇ ਅਸੀਂ 에어ਪੋਰਟ ਤੋਂ ਛਿਤਰਾ ਨਾਲ ਸਵਾਗਤ ਕਰਾਂਗੇ ਇਹਦਾ ਜੇ ਛਿਤਰਾ ਮਾਰ ਦੇਣ ਪੰਜਾਬ ਦੀ ਧਰਤੀ ਤੱਕ ਲੈ ਕੇ ਆਵਾਂਗੇ ਮੈਂ ਇਹੀ ਕਹਿਣਾ ਚਾਹੁੰਦਾ ਪੰਨਵਾ ਤੂੰ ਸੁਧਰ ਜਾ ਸੁਧਰ ਨਹੀਂ ਤੇਰੇ 'ਤੇ ਇਲਜ਼ਾਮ ਬਹੁਤ ਮਾੜਾ ਹੋਊਗਾ ਜਿਹੜਾ ਤਾਂ ਪੰਜਾਬ ਦਾ ਮਾਣ ਖਰਾਬ ਕਰਕੇ ਰੱਖਿਆ ਤੇ ਸਾਰੇ ਪੂਰੇ ਇੰਡੀਆ ਦੀ ਕਹਿ ਸਕਦੇ ਸਰਦਾਰਾਂ ਦੇ ਡੇਟੇ ਵੱਡੇ ਬਿਜ਼ਨਸ ਹੈ ਤੇ ਉਹਨਾਂ ਚ ਵੀ ਸਾਡੀ ਫਿੱਕ ਪੁਆਰ ਰੱਖੀ ਹੈ ਗੁੰਬੇ ਦੀ ਗੱਲ ਕਰੀਏ ਉਹਨਾਂ ਨੂੰ ਸਾਰੇ ਲੋਕ ਖਾਲਿਸਤਾਨੀ ਕਹਿੰਦੇ ਆ ਕਿ ਤੇ ਹੋਰ ਅਦਰ ਸਟੇਟ ਜਾਈਏ ਉਹਨਾਂ ਨੂੰ ਵੀ ਖਾਲਿਸਤਾਨ ਕਹਿੰਦੇ ਆ ਸਾਲਿਆ ਤੂੰ ਬਾਹਰ ਬਹਿ ਕੇ ਗੱਲਾਂ ਕਰਦਾ ਤੇ ਪੰਜਾਬ ਦਾ ਸਾਰਾ ਮੌਲ ਖਰਾਬ ਕਰਕੇ ਰੱਖਿਆ ਤੂੰ ਹੈ ਕਿਆ ਚੀਜ਼ ਬਹਿ ਕੇ ਤੂੰ ਬੋਲ ਹੀ ਸਕਦਾ ਇੰਡੀਆ ਜੀ ਤੂੰ ਪਕੌੜਾ ਏ ਇੱਕ ਵਾਰ ਇੰਡੀਆ ਤੈਨੂੰ ਦੱਸ ਦੇ ਫਿਰ ਤੂੰ ਅਸੀਂ ਕੀ ਚੀਜ਼ ਆਂ ਇੰਡੀਆ ਵਾਲੇ ਤੈਨੂੰ 에ਅਰਪੋਰਟ ਤੋਂ ਛਿੱਤਰ ਮਾਰ ਕੇ ਲੈ ਕੇ ਆਵਾਂਗੇ ਦਿਨ ਹਾਰ ਪਾ ਕੇ ਉੱਥੋਂ ਦੇ 트럼ਪ ਨੂੰ ਵੀ ਮੈਂ ਕਹਿਣਾ ਚਾਹੁੰਦਾ ਅਪੀਲ ਕਰਦਾ ਇਹਨੂੰ ਉੱਥੋਂ ਡਿਪੋਰਟ ਕੀਤਾ ਜਾਵੇ ਇਹ ਸਾਡੇ ਡਿਪੋਰਟ ਕਰਕੇ ਇਹਨੂੰ ਇੰਡੀਆ ਚ ਜੋ ਭੰਦੀ ਸਜ਼ਾ ਦੇ ਕਾਨੂੰਨ ਦੇ ਹਿਸਾਬ ਨਾਲ ਇਹਨੂੰ ਜੇਲ੍ਹ ਚ ਰੱਖਿਆ ਜਾਵੇ ਪਤਾ ਲੱਗਿਆ ਇਹਨੂੰ ਇੰਡੀਆ ਦੇ ਜੇਲ੍ਹਾਂ ਕਿ